ਸਾਧ ਸੰਗਤ ਜੀ, ਦੀਪਾ ਗੰਢੇ ਕੱਟ ਰਿਹਾ ਹੈ, ਦੀਪਾ ਗੰਢਿਆਂ ਦੀ ਸੇਵਾ ਕਰ ਰਿਹਾ, ਤੇਲ ਲਾ ਰਿਹਾ ਮਸ਼ੀਨ ਨੂੰ, ਤੇਲ ਲਾ ਕੇ ਫਿਰ ਗੰਢੇ ਕੱਟੂਗਾ। ਆਹ ਵੇਖੋ ਗੰਢੇ ਕਿੱਡੇ ਕਿੱਡੇ ਵਧੀਆ। ਕੱਦੂ ਕੱਟ ਰਹੀਆਂ ਸੰਗਤਾਂ, ਕੱਦੂਆਂ ਦੀ ਸੇਵਾ ਕਰ ਰਹੀਆਂ, ਕੱਦੂਆਂ ਦੀ, ਲੌਕੀ ਦੀ ਸੇਵਾ ਕਰ ਰਹੀਆਂ। ਲੌਕੀ ਦਾ ਬਗੀਚਾ ਸਿੰਘ ਕੱਟ ਰਹੇ ਨੇ। ਇਹ ਲੌਕੀ ਦੀ ਸੇਵਾ ਕਰ ਰਹੀ ਆ ਮਾਈਆਂ। ਮਾਈਆਂ ਗੰਢਿਆਂ ਦੀ ਸੇਵਾ ਕਰ ਰਹੀਆਂ, ਗੰਢੇ ਕੱਟ ਰਹੀਆਂ, ਛਿੱਲ ਰਹੀਆਂ। ਗੰਢੇ ਛਿੱਲ ਕੇ ਦੇਣਗੀਆਂ ਮਸ਼ੀਨ 'ਚ, ਮੁੜ ਕੇ ਕੱਟੇ ਜਾਣਗੇ ਗੰਢੇ। ਵੇਖੋ ਸਾਧ ਸੰਗਤ ਜੀ, ਇਹ ਗੁਰੂ ਘਰ ਦੀ ਸੇਵਾ। ਇਹ ਸੰਤ ਹਰਨਾਮ ਸਿੰਘ, ਸੰਤ ਪੂਰਨ ਸਿੰਘ, ਇਹ ਲਾਲੀ ਭਾਜੀ ਆਟਾ ਗੁੰਨ ਰਹੇ ਨੇ। ਇਹ ਆਟੇ 'ਚ ਆਵੇ ਆਟਾ ਪਾ ਰਹੇ ਨੇ ਆਹ ਮਸ਼ੀਨ 'ਚ। ਆਹ ਪਾਤਾ ਆਟਾ। ਸਾਧ ਸੰਗਤ ਜੀ, ਆਟਾ ਗੁੰਨ ਰਹੇ ਆ, ਉਹ ਚਲਾਤੀ ਮਸ਼ੀਨ, ਇਹ ਉਹ ਚੱਲ ਪਈ। ਸਾਧ ਸੰਗਤ ਜੀ, ਇਹ ਸੇਵਾ ਕਰ ਰਿਹਾ, ਗੁਰੂ ਘਰ ਦੀ ਸੇਵਾ ਚੱਲ ਰਹੀ ਮੇਰੇ ਗੁਰੂ ਦੀ। ਧੰਨ ਸਤਿਗੁਰੂ, ਸਤਿਗੁਰ ਦੀ ਸੇਵਾ ਹੋ ਰਹੀ ਆ, ਸਤਿਗੁਰ ਦੇ ਘਰ ਦੀ। ਆਵੇ ਆਟਾ ਲੈਣ ਦਾ। ਸਾਧ ਸੰਗਤ ਜੀ, ਆਟਾ ਗੁੰਨ ਰਹੇ ਨੇ। ਆਟਾ ਗੁੰਨ ਕੇ ਹੁਣ ਸਵੇਰ ਦਾ ਟਾਈਮ ਹੈ, ਮਾਰਨਿੰਗ ਦਾ, ਜਾਣਗੇ ਲੰਗਰ 'ਚ। ਸਾਧ ਸੰਗਤ ਜੀ, ਇਹ ਖੰਡਾ ਚੌਂਕ ਆ, ਖੰਡੇ ਚੌਂਕ ਵੱਲੋਂ ਅਸੀਂ ਆ ਰਹੇ ਹਾਂ ਦੁੱਧ ਲੈ ਕੇ। ਸਾਧ ਸੰਗਤ ਜੀ, ਇਹ ਖੰਡਾ ਚੌਂਕ ਤੇ ਖੰਡੇ ਚੌਂਕ ਦੇ ਵਿੱਚ ਦੀ ਲੰਘ ਰਹੇ ਹਾਂ। ਇੱਥੇ ਮੇਨ ਗੇਟ ਆ ਗਿਆ। ਸੱਚ ਪਾਤਸ਼ਾਹ ਦੀ ਬੜੀ ਕਿਰਪਾ ਸਾਧ ਸੰਗਤ ਜੀ। ਇਹ ਮੇਨ ਗੇਟ ਦੀ ਡਿਉਢੀ ਆ, ਸਤਯੁਗ ਦਫ਼ਤਰ ਆ। ਇੱਥੇ ਸਕੂਟਰੀਆਂ, ਮੋਟਰਸਾਈਕਲ ਖੜ੍ਹੇ ਆਮ ਸਾਧ ਸੰਗਤ ਦੇ। ਵਾਰ ਵਿੱਚ ਮੱਥਾ ਟੇਕਣ ਜਾਂਦੀ ਸਾਧ ਸੰਗਤ। ਸਾਧ ਸੰਗਤ ਜੀ, ਇਹ ਕਿਰਪਾ ਸਤਿਗੁਰ ਦੀ ਆ। ਉਹਦੀ ਕਿਰਪਾ ਤੋਂ ਬੰਦਾ ਕੁਝ ਨਹੀਂ ਕਰ ਸਕਦਾ। ਬੰਦਾ ਭਾਵੇਂ ਜਿੱਡਾ ਮਰਜ਼ੀ, ਭਾਵੇਂ ਅਰਬਾਂਪਤੀ ਨਾ ਹੋਵੇ, ਪਰ ਜੇ ਉਹ ਪਰੇ ਨੂੰ ਮੁੱਖ ਮੋੜ ਲਵੇ ਤੇ ਕੁਝ ਨਹੀਂ ਬਣਦਾ। ਸਤਿਗੁਰ ਹੀ ਕਿਰਪਾ ਕਰਦਾ ਇਹ ਸਾਰੀ। ਇਹ ਡਿਉਢੀ ਲੰਗਰ ਦੀ ਮੇਨ ਡਿਉਢੀ ਆ, ਡਿਉਢੀ ਵਿੱਚੋਂ ਲੰਘ ਰਹੇ ਸੀ ਤੇ ਮੇਨ ਡਿਉਢੀ ਦੇ ਵਿੱਚੋਂ ਲੰਘ ਰਹੇ ਆ। ਵਾਹ, ਆਹ ਲਾਲੀ ਭਾਜੀ ਖੜ੍ਹੇ ਨੇ, ਆਵੇ ਇਹ ਆ ਲਾਲੀ ਭਾਈ ਦੇ ਦਿੱਤੇ ਉਹਨਾਂ ਨੇ। ਆ ਰਾਮ ਮੰਦਰ, ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਰਾਮ ਮੰਦਰ ਹੈ ਜੀ। ਸਾਧ ਸੰਗਤ ਜੀ, ਇਹ ਰਾਮ ਮੰਦਰ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਆ। ਸਾਧ ਸੰਗਤ ਜੀ, ਇਹ ਡਿਉਢੀ ਰਾਮ ਮੰਦਰ ਦੀ ਨਵੀਂ ਬਣਾਈ ਜਿਹੜੀ ਹੁਣ, ਤੇ ਇਹਦੇ ਸਾਹਮਣੇ ਹੀ ਗੜਵਾ ਜੀ ਬਣਾਏ ਨੇ। ਆਹ ਵੇਖੋ, ਗੜਵੇ ਦੀ ਪ੍ਰਦਰਸ਼ਨੀ ਦੇ ਰਹੇ ਨੇ। ਇਹ ਗੱਡਾ ਖੜ੍ਹਾ ਸਤਿਗੁਰੂ ਰਾਮ ਸਿੰਘ ਦਾ, ਗੱਡੇ ਤੇ ਜਾਂਦੇ ਆ। ਕਾਲਬੁੰਗੇ ਵਾਲਾ ਗੇਟ ਆ ਰਿਹਾ। ਸਾਧ ਸੰਗਤ ਜੀ, ਇਹ ਕਾਲਬੁੰਗੇ ਦਾ ਗੇਟ ਹੈ ਸਾਹਮਣੇ। ਇਹ ਕਾਲਬੁੰਗੇ ਦਾ ਗੇਟ, ਭਗਵਾਨ ਅੜਬੰਗੀ, ਸੰਤ ਭਗਵਾਨ ਅੜਬੰਗੀ ਜੀ, ਉਹ ਇਹ ਗੇਟ ਦਵਾਰ ਆ। ਇਹ ਬਿਲਡਿੰਗ ਨਵੀਂ ਬਣੀ ਹੁਣ, ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਸਤਿਗੁਰ ਜੀ ਕੀ ਨਹੀਂ ਕਰਦੇ, ਸਤਿਗੁਰੂ ਸ੍ਰਿਸ਼ਟੀ ਦਾ ਮਾਲਕ ਹੁੰਦਾ, ਸਭ ਕੁਝ ਕਰਦਾ।